ਬੈਠੇ ਨੇ ਜੀ। ਬਾਕੀ ਜੇ ਇੱਥੇ ਸਰਕਾਰੀ ਨਾਭਾ ਦੇ ਵਿੱਚ ਹਸਪਤਾਲ ਦੇ ਵਿੱਚ ਅਸੀਂ ਐਕਸਰਾ ਕਰਾਉਣ ਜਾਂਦੇ ਹਾਂ ਤਾਂ ਐਕਸਰੇ ਦੀ ਪਰਚੀ ਤਾਂ ਜੀ ਕਿਤੋਂ ਮਿਲਦੀ ਹੈ, ਐਕਸਰਾ ਕਿਤੇ ਹੁੰਦਾ। ਜੇ ਐਕਸਰਾ ਵਾਲੇ ਲਈ ਜਾਂਦੇ ਹਾਂ ਤਾਂ ਉਹ ਸਾਨੂੰ ਪਤਾ ਕੀ ਕਹਿੰਦਾ ਜੀ, ਮਰੀਜ਼ਾਂ ਨੂੰ ਕਹਿੰਦਾ ਕਹਿੰਦਾ ਮੈਂ ਤਾਂ ਅੱਜ ਅੱਜ ਤੀਹ ਪਰਚੀਆਂ ਫੜ ਲਈਆਂ ਭਾਈ, ਤੁਹਾਡੀ ਵਾਰੀ ਆਉਣੀ ਨਹੀਂ, ਕੱਲ੍ਹ ਨੂੰ ਆਇਓ। ਜੇ ਮਰੀਜ਼ ਮਰਦਾ ਮਰ ਜਾਵੇ, ਪਰ ਉਹ ਕਹਿੰਦਾ ਵੀ ਮੈਂ ਕੱਲ੍ਹ ਨੂੰ ਐਕਸਰੇ ਕਰੂੰਗਾ, ਕਹਿੰਦਾ ਮੈਂ ਪਰਚੀਆਂ ਪੂਰੀਆਂ ਫੜ ਲਈਆਂ ਜੀ। ਇੱਕ ਇੱਕ ਐਕਸਰੇ ਤੇ ਘੰਟਾ ਘੰਟਾ ਲਾਉਂਦੇ ਨੇ ਜੀ, ਪੂਰਾ ਘੰਟਾ ਘੰਟਾ। ਜਿਹੜੇ ਪ੍ਰਾਈਵੇਟ ਹਸਪਤਾਲ ਨੇ ਜੀ ਉੱਥੇ ਸਿਰਫ ਕਿਉਂ
ਇੰਨੀ ਗਰਮੀ ਦੇ ਵਿੱਚ ਮਰ ਰਹੇ ਨੇ। ਦੇਖੋ, ਪੱਖੇ ਏਸੀ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਪੱਖੇ ਵੀ ਨਹੀਂ ਚੱਲ ਰਹੇ। ਸਾਨੂੰ ਸਰਕਾਰ ਨੂੰ ਇਹ ਅਪੀਲ ਹੈ ਵੀ ਲੋਕਾਂ ਕਣੀ, ਗਰੀਬ ਜਨਤਾ ਕਣੀ ਦੇਖਣ, ਪੱਖੇ ਪੁੱਖੇ ਚਲਾਉਣ। ਵੈਸੇ ਤਾਂ ਵੱਡੇ ਹਾਲ ਬਣਨੇ ਚਾਹੀਦੇ ਨੇ, ਏਸੀ ਹਾਲ, ਬਟ ਜੋ ਪੱਖੇ ਨੇ ਪੱਖੇ ਤਾਂ ਠੀਕ ਹੋਣ ਵੀ ਇਹ ਬਹੁਤ ਸਾਨੂੰ ਮਤਲਬ ਬਹੁਤ ਜ਼ਿਆਦਾ ਘਾਟ ਹੈ ਜੀ, ਬਹੁਤ ਜ਼ਿਆਦਾ ਘਾਟ ਹੈ।
ਕਿਤੇ ਨਾ ਕਿਤੇ ਸਹੂਲਤਾਂ 'ਚ ਘਾਟ ਆ,
ਵੈਸੇ ਇਹ ਹੁਣ ਇਹ ਸਾਰਾ ਕੁਝ ਬਿਆਨ ਨਹੀਂ ਕਰ ਸਕਦੇ। ਇੰਨੀ ਗਰਮੀ ਦੇ ਵਿੱਚ ਦੇਖੋ, ਤੁਸੀਂ ਆਪ ਦੇਖੋ ਵੀ ਜਿਹੜਾ ਕੋਈ ਮੰਤਰੀ ਹੈ, ਕੋਈ ਵੀ ਹੈ, ਆਪ ਬੈਠ ਜਾਏਗਾ ਇੰਨੀ ਗਰਮੀ ਦੇ ਵਿੱਚ। ਇੱਕ ਬੰਦਾ ਪੇਸ਼ੈਂਟ ਹੈ, ਦੇਖੋ ਦਿਲੋਂ ਦੁਖੀ ਹੋ ਕੇ ਹਸਪੀਟਲ ਚ ਆਉਂਦਾ, ਇੱਕ ਬੰਦਾ ਗਰਮੀ ਚ ਮਰ ਰਿਹਾ, ਇਹ ਬਿਲਕੁਲ ਗਲਤ ਗੱਲ ਹੈ।
ਬਹੁਤ ਜ਼ਿਆਦਾ ਬੇਟੇ ਗਰਮੀ ਤਾਂ ਬਹੁਤ ਜ਼ਿਆਦਾ।
ਕੋਈ ਪ੍ਰਬੰਧ ਨਹੀਂ ਗਰਮੀ ਨੂੰ ਲੈ ਕੇ,
ਨਹੀਂ ਨਹੀਂ ਨਹੀਂ, ਇਹਦੇ ਤੁਸੀਂ ਜਾ ਕੇ ਦੇਖੋ ਉੱਥੇ।
ਬਹੁਤ ਬੁਰਾ ਹਾਲ ਆ, ਬੁਰਾ ਹਾਲ ਆ।
ਹਾਂ, ਬਹੁਤ ਬੁਰਾ।
ਇਹਨੇ ਸਾਨੂੰ ਪੁੱਛਿਆ ਨਹੀਂ ਹੈਗਾ ਵੀ ਕੀ ਚਾਹੀਦਾ ਤੁਹਾਨੂੰ। ਅਸੀਂ ਓਕਣੇ ਬੈਠੇ ਹਾਂ, ਕੋਈ ਸੁਣਵਾਈ ਨਹੀਂ ਸਾਡੀ ਹੈਗੀ। ਤੜਕੇ ਦੇ ਸਾਢੇ ਦਸ ਵਜੇ ਦੀ ਡੈਥ ਹੋਈ ਪਿਆ, ਸਾਡਾ ਮਰੀਜ਼ ਅੰਦਰ ਪਿਆ, ਅਸੀਂ ਬਿਲਕਦੇ ਹਾਂ ਵੀ ਸਾਨੂੰ ਡੈਥ ਬੋਡੀ ਦੇ ਦਿਓ, ਅਸੀਂ ਇਹਦਾ ਸੰਸਕਾਰ ਕਰ ਦਈਏ।
ਡੈਥ ਵੀ ਉਰੇ ਆ ਕੇ ਹੋਈ ਹੈ।
ਹਾਂ, ਕੋਈ ਜਮਾਂ ਹੀ
ਡੈਥ ਵੀ ਉਰੇ ਆ ਕੇ ਹੋਈ ਹੈ।
ਡਾਕਟਰਾਂ ਦੀ ਕਿੰਨੀ ਘਾਟ ਆ?
ਪ੍ਰਬੰਧ ਨਹੀਂ ਜੀ। ਡਾਕਟਰਾਂ ਦੀ ਸਾਰੇ ਕਾਸੇ ਦੀ ਘਾਟ ਆ ਜੀ, ਜਮਾਂ ਹੀ ਕੋਈ ਪ੍ਰਬੰਧ ਨਹੀਂ ਜੀ, ਕੋਈ ਜਮਾਂ ਹੀ।
ਕੋਈ ਗਾਈਡ ਨਹੀਂ ਕਰ ਰਹੀ ਸਾਨੂੰ।
ਅਸੀਂ ਬੌਲਿਆਂ ਵਾਂਗ ਬੈਠੇ ਹਾਂ ਸਾਢੇ ਦਸ ਵਜੇ ਦੇ।
ਪ੍ਰਬੰਧ ਦਾ ਹੀ ਕੋਈ ਨਹੀਂ ਹੈਗੇ। ਸਾਡੇ ਹੁਣ ਨਗਰ ਦੇ ਗ੍ਰੰਥੀ ਦੀ ਵਾਈਫ ਦੀ ਡੈਥ ਹੋਈ ਅੱਜ, ਅਸੀਂ ਸਵੇਰ ਦੇ ਫਿਰਦੇ ਹਾਂ, ਦੋ ਵੱਜ ਚੁੱਕੇ ਨੇ, ਢਾਈ, ਸਾਨੂੰ ਡੈੱਡ ਬੋਡੀ ਨਹੀਂ ਦੇ ਰਹੇ। ਕਦੇ ਕੁਛ ਅਸੀਂ ਪਟਿਆਲੇ ਜਾਏ ਆਏ, ਪਟਿਆਲੇ ਤੋਂ ਹੁਣ ਤਹਿਸੀਲ 'ਚ ਫਿਰਦੇ ਹਾਂ ਧੱਕੇ ਖਾਂਦੇ। ਕੋਈ ਇੱਥੇ ਗਾਈਡ ਨਹੀਂ ਕਰ ਰਿਹਾ ਸਾਨੂੰ ਵੀ ਤੁਸੀਂ ਇੱਕਣ ਕਰਕੇ ਆਪਦੀ ਉਹ ਲੈ ਲਓ।
ਸਾਡੀਆਂ ਦੋ ਗੱਡੀਆਂ ਫਿਰ ਰਹੀਆਂ ਨੇ ਜੀ ਤੜਕੇ ਦੀਆਂ।
ਸਾਡੀਆਂ ਦੋ ਗੱਡੀਆਂ ਨਗਰ ਦੀਆਂ ਫਿਰਦੀਆਂ ਨੇ। ਨਗਰ ਦੇ ਸਾਂਝੇ ਇੱਕ ਬੰਦੇ ਦੀ ਵਾਈਫ ਦੀ ਡੈਥ ਹੋਈ ਹੋਵੇ, ਉਹਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ ਏ, ਇਹ ਚੰਗੀ ਗੱਲ ਤਾਂ ਹੈ ਨਹੀਂ।
ਬਿਮਾਰ ਸੀ ਸਰ, ਸਾਲ ਕੁ ਦਾ ਬੇਟਾ ਮੇਰਾ। ਰੋਬਿਨ ਬਾਂਸਲ ਜੀ ਕੋਲੇ ਆਇਆ ਜੀ ਮੈਂ। ਉਹ ਤਿੰਨ ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਉਹ ਮਾਤਾ ਕੌਸ਼ੱਲਿਆ 'ਚ ਬੈਠਦੇ ਨੇ। ਸਰਕਾਰੀ ਡਾਕਟਰ ਦੀ ਗੱਲ ਦੱਸ ਰਿਹਾ ਸਰ। ਚਲੋ ਆਸ਼ੀਸ਼ ਗਰਗ ਜੀ ਕੋਈ ਉਹਨਾਂ ਦਾ ਛੁੱਟੀਆਂ ਤੀ, ਚੌਦਾਂ ਤੋਂ ਲੈ ਕੇ ਅਠਾਈ ਤੱਕ ਉਹ ਛੁੱਟੀ ਤੇ ਸੀ ਸਰ। ਜੇ ਇੱਥੇ ਇਹਨਾਂ ਨੂੰ ਕਹਿੰਦੇ ਆ ਫਿਰ ਇਹ ਭੱਜ ਕੇ ਪੈਂਦੇ ਨੇ, ਹਨਾ। ਤੁਸੀਂ ਹਾਲ ਦੇਖ ਲਓ, ਇੰਨੇ ਮਾੜੇ ਨੇ ਜੀ। ਉੱਥੇ ਟਾਇਲਟ ਜਾ ਕੇ ਦੇਖ ਲਓ ਇਹਨਾਂ ਦੀ, ਕੋਈ ਇੱਥੇ ਕੋਈ ਸਫਾਈ ਨਹੀਂ ਹੈ ਸਰ। ਜੇ।
ਦਿਖਾਓ ਕਿੱਥੇ ਆ ਕੇ ਦੇਖੋ ਤੁਸੀਂ ਕੀ ਆ ਔਰ ਕਿੰਨੀ ਖਸਤਾ ਹਾਲਤ, ਮਾੜੀ ਹਾਲਤ ਹੈ। ਉਹ ਤਾਂ ਬਸ ਗੱਲਾਂ ਦੀ ਇਲਾਜ ਚੱਲ ਰਿਹਾ ਜੀ, ਨਾ ਕੋਈ ਉਰੇ ਡਾਕਟਰ, ਨਾ ਕੋਈ ਲੈਣਾ ਨਾ ਦੇਣਾ।
ਮਿਲੀ ਹੈ, ਬਾਕੀ ਤਾਂ ਮੈਂ ਬਾਹਰੋਂ ਲੈ ਕੇ ਆਇਆ ਬਾਰਾਂ ਸੌ ਦੀਆਂ ਜੀ। ਆਹ ਗੋਡੇ ਗਾਡੇ ਦੁਖਦੇ ਨੇ ਜੀ, ਮੋਢੇ ਦੁਖਦੇ ਨੇ।